ਦੋਸਤੋ, ਥਾਣੇਦਾਰ ਸਾਹਿਬ ਆਪਦੀ ਗੱਡੀ ਵਿੱਚ ਕਿਤੇ ਜਾ ਰਹੇ ਸੀ। ਉਸਦੇ ਨਾਲ ਚਾਰ ਪੰਜ ਸਿਪਾਹੀ ਹੋਰ ਸਨ। ਜਿਵੇਂ ਹੀ ਗੱਡੀ ਉਹਨਾਂ ਦੀ ਬਾਜ਼ਾਰ ਵਿੱਚੋਂ ਬਾਹਰ ਲੰਘਣ ਲੱਗਦੀ ਹੈ ਤਾਂ ਉਹ ਵੇਖਦੇ ਹਨ ਕਿ ਇੱਕ ਚੌਂਕ 'ਤੇ ਇੱਕ ਭਿਖਾਰਨ ਬੈਠੀ ਸੀ। ਉਹ ਭਿਖਾਰਨ ਦੀ ਗੋਦ ਵਿੱਚ ਇੱਕ ਛੋਟਾ ਜਿਹਾ ਮੁੰਡਾ ਸੀ। ਤਾਂ ਜਿਵੇਂ ਥਾਣੇਦਾਰ ਦੀ ਗੱਡੀ ਉਸ ਭਿਖਾਰਨ ਨੂੰ ਕ੍ਰੋਸ ਕੀਤੀ ਤਾਂ ਇੱਕੋ ਦਮ ਥਾਣੇਦਾਰ ਪੁਲਿਸ ਵਾਲਿਆਂ ਨੂੰ ਗੱਡੀ ਰੋਕਣ ਵਾਸਤੇ ਕਹਿੰਦਾ ਹੈ। ਤਾਂ ਪੁਲਿਸ ਵਾਲੇ ਇੱਕੋ ਦਮ ਪੁੱਛਦੇ ਨੇ ਕਿ ਸਾਹਿਬ ਜੀ, ਕੀ ਗੱਲ ਹੈ? ਤਾਂ ਫਿਰ ਥਾਣੇਦਾਰ ਕਹਿੰਦਾ ਹੈ, ਤੁਸੀਂ ਗੱਡੀ ਰੋਕੋ ਤਾਂ ਸਹੀ, ਮੈਨੂੰ ਥੋੜ੍ਹਾ ਕੰਮ ਹੈ। ਤਾਂ ਫਿਰ ਉਹ ਗੱਡੀ ਰੋਕ ਦਿੰਦੇ ਹਨ। ਗੱਡੀ ਰੋਕ ਕੇ ਥਾਣੇਦਾਰ ਸਾਹਿਬ ਥੱਲੇ ਉਤਰਦੇ ਨੇ ਤੇ ਕਹਿੰਦੇ ਨੇ ਕਿ ਮੈਂ ਹੁਣੀ ਆਇਆ। ਤਾਂ ਫਿਰ ਉਹ ਭਿਖਾਰਨ ਕੋਲ ਜਾਂਦੇ ਨੇ ਤੇ ਭਿਖਾਰਨ ਨੂੰ ਜਾ ਕੇ ਗੌਰ ਨਾਲ ਦੇਖਣ ਲੱਗ ਜਾਂਦੇ ਨੇ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਥਾਣੇਦਾਰ ਭਿਖਾਰਨ ਨੂੰ ਦੇਖਣ ਵਾਸਤੇ ਉਸਦੇ ਕੋਲ ਕਿਉਂ ਗਿਆ ਸੀ? ਆਖਿਰ ਉਸ ਭਿਖਾਰਨ ਨਾਲ ਉਸਦਾ ਕੀ ਰਿਸ਼ਤਾ ਸੀ? ਤਾਂ ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇਸ ਤੋਂ ਪਹਿਲਾਂ ਕਹਾਣੀ ਸ਼ੁਰੂ ਕਰੀਏ, ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਤੁਹਾਡਾ ਸਮਾਂ ਜ਼ਿਆਦਾ ਖਰਾਬ ਨਾ ਕਰਦੇ ਹੋਏ ਕਰਦੇ ਹਾਂ ਕਹਾਣੀ ਸ਼ੁਰੂ। ਤਾਂ ਦੋਸਤੋ, ਪੰਜਾਬ ਦੇ ਬਠਿੰਡਾ ਜ਼ਿਲ੍ਹੇ ਵਿੱਚ ਰਾਮ ਸਿੰਘ ਨਾਂ ਦਾ ਇੱਕ ਬੰਦਾ ਰਹਿੰਦਾ ਸੀ। ਰਾਮ ਸਿੰਘ ਦੇ ਘਰੇ ਉਸਦੀ ਘਰ ਵਾਲੀ ਸੀ ਤੇ ਇੱਕ ਉਸਦਾ ਛੋਟਾ ਮੁੰਡਾ ਸੀ। ਉਸਦੇ ਮੁੰਡੇ ਦਾ ਨਾਮ ਮਨੋਜ ਸੀ। ਰਾਮ ਸਿੰਘ ਸਰਕਾਰੀ ਟੀਚਰ ਸੀ, ਇਸ ਕਰਕੇ ਘਰ ਵਿੱਚ ਪੈਸਿਆਂ ਦੀ ਕੋਈ ਕਮੀ ਨਹੀਂ ਸੀ। ਉਸਦਾ ਮੁੰਡਾ ਜਿਹੜਾ ਮਨੋਜ ਸੀ, ਉਹ ਵੀ ਵਧੀਆ ਸੁਭਾਅ ਦਾ ਮਾਲਕ ਸੀ, ਬੜਾ ਹਸਮੁਖ ਸੀ। ਉਹ ਹਰ ਕਿਸੇ ਦੀ ਮਦਦ ਕਰਦਾ ਹੁੰਦਾ ਸੀ। ਜੋ ਵੀ ਕਿਤੇ ਉਸਨੂੰ ਭੁੱਖਾ ਦਿਖ ਜਾਂਦਾ ਜਾਂ ਫਿਰ ਕਿਸੇ ਨੂੰ ਮਦਦ ਦੀ ਲੋੜ ਹੁੰਦੀ ਤਾਂ ਉਹ ਆਪਦੇ ਹਿੱਸੇ ਦੀਆਂ ਚੀਜ਼ਾਂ ਵੀ ਉਹਨਾਂ ਨੂੰ ਦੇ ਦਿੰਦਾ ਸੀ। ਇਸ ਕਰਕੇ ਸਾਰੇ ਪਿੰਡ ਵਾਲੇ ਉਸਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਹੁੰਦੇ ਸੀ। ਮਨੋਜ ਪੜ੍ਹਨ ਲਿਖਣ ਵਿੱਚ ਹੁਸ਼ਿਆਰ ਸੀ। ਉਹ ਕਲਾਸ ਵਿੱਚੋਂ ਪੜ੍ਹਨ ਲਿਖਣ 'ਚ ਸਭ ਤੋਂ ਅੱਗੇ ਰਹਿੰਦਾ ਸੀ। ਸਾਰੇ ਟੀਚਰ ਉਸਦੀਆਂ ਤਾਰੀਫਾਂ ਕਰਦੇ ਹੁੰਦੇ ਸੀ। ਇਸੇ ਤਰ੍ਹਾਂ ਮਨੋਜ ਹੌਲੀ-ਹੌਲੀ ਗ੍ਰੈਜੂਏਸ਼ਨ ਪੂਰੀ ਕਰ ਲੈਂਦਾ ਹੈ। ਜਿਵੇਂ ਮਨੋਜ ਨੇ ਗ੍ਰੈਜੂਏਸ਼ਨ ਪੂਰੀ ਕੀਤੀ ਤਾਂ ਉਹ ਆਪਦੇ ਬਾਪੂ ਨੂੰ ਕਹਿੰਦਾ ਹੈ ਕਿ ਬਾਪੂ, ਮੈਂ ਸਰਕਾਰੀ ਜੋਬ ਲੱਗਣਾ ਚਾਹੁੰਦਾ ਹਾਂ, ਤਾਂ ਕਰਕੇ ਮੈਂ ਪੜ੍ਹਾਈ 'ਚ ਹੋਰ ਜ਼ਿਆਦਾ ਮਿਹਨਤ ਕਰਨਾ ਚਾਹੁੰਦਾ ਹਾਂ। ਉਸਦਾ ਬਾਪੂ ਇਹ ਗੱਲ ਸੁਣ ਕੇ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤੇ ਕਹਿੰਦਾ ਹੈ ਕਿ ਪੁੱਤ, ਖਰਚੇ ਦੀ ਫਿਕਰ ਨਾ ਕਰੀਂ, ਤੂੰ ਜਿਹੜੀ ਵੀ ਜੋਬ ਲੱਗਣਾ ਹੈ ਤੂੰ ਉਸਦੀ ਤਿਆਰੀ ਕਰ ਸਕਦਾ ਹੈ। ਇਸ ਤਰ੍ਹਾਂ ਮਨੋਜ ਦਿਨ ਰਾਤ ਇੱਕ ਕਰ ਦਿੰਦਾ ਹੈ ਤੇ ਵੈਕੈਂਸੀਆਂ ਦੀ ਤਿਆਰੀ ਕਰਨ ਲੱਗ ਜਾਂਦਾ ਹੈ। ਹੌਲੀ-ਹੌਲੀ ਮਨੋਜ ਦੀ ਮਿਹਨਤ ਰੰਗ ਲਿਆਈ ਤੇ ਉਹ ਇੱਕ ਥਾਣੇਦਾਰ ਬਣ ਜਾਂਦਾ ਹੈ। ਜਿਵੇਂ ਥਾਣੇਦਾਰ ਬਣ ਕੇ ਉਸ ਦੀ ਪੋਸਟਿੰਗ ਹੋਈ ਸੀ, ਉਹ ਬੜੀ ਇਮਾਨਦਾਰੀ ਤੇ ਮਿਹਨਤ ਨਾਲ ਆਪਦੀ ਡਿਊਟੀ ਕਰਨ ਲੱਗਿਆ ਸੀ, ਕਿਉਂਕਿ ਮਨੋਜ ਨੂੰ ਬਚਪਨ ਵਿੱਚ ਸਿਖਾਇਆ ਗਿਆ ਸੀ ਕਿ ਪੁੱਤ, ਬੇਈਮਾਨੀ ਦਾ ਲੜ ਕਦੇ ਨਾ ਫੜੀਂ, ਇਮਾਨਦਾਰੀ ਨਾਲ ਆਪਦੀ ਡਿਊਟੀ ਕਰੀਂ ਤੇ ਇਮਾਨਦਾਰੀ ਨਾਲ ਹੀ ਆਪਦੀ ਜ਼ਿੰਦਗੀ ਕੱਟੀਂ। ਜਿਵੇਂ ਪੁਲਿਸ ਦੀ ਜੋਬ ਮਨੋਜ ਦੀ ਲੱਗੀ ਸੀ, ਉਸਦਾ ਬਾਪੂ ਕਹਿੰਦਾ ਸੀ ਕਿ ਪੁੱਤ, ਇਹ ਤੂੰ ਜੋਬ ਗਲਤ ਫੜ ਲਈ ਹੈ, ਇਸ ਜੋਬ ਵਿੱਚ ਰਿਸ਼ਵਤਖੋਰੀ ਬਹੁਤ ਜ਼ਿਆਦਾ ਚੱਲਦੀ ਹੈ, ਬੇਈਮਾਨੀ ਚੱਲਦੀ ਹੈ, ਕਿਤੇ ਤੂੰ ਵੀ ਇਸ ਤਰ੍ਹਾਂ ਦੇ ਕੰਮ ਨਾ ਕਰਨ ਲੱਗ ਜੀਂ। ਤਾਂ ਮਨੋਜ ਕਹਿੰਦਾ ਹੈ ਕਿ ਬਾਪੂ, ਮੇਰੇ ਤੇ ਭਰੋਸਾ ਰੱਖੋ, ਚਾਹੇ ਜਿੰਨੇ ਮਰਜ਼ੀ ਰਿਸ਼ਵਤਖੋਰ ਹੋਣ, ਚਾਹੇ ਜਿੰਨੇ ਮਰਜ਼ੀ ਬੇਈਮਾਨ ਹੋਣ, ਪਰ ਮੈਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਾਂਗਾ। ਮੈਨੂੰ ਮਰਨਾ ਮਨਜ਼ੂਰ ਹੈ, ਪਰ ਮੈਨੂੰ ਰਿਸ਼ਵਤ ਲੈਣਾ ਜਾਂ ਬੇਈਮਾਨੀ ਕਰਨਾ ਮਨਜ਼ੂਰ ਨਹੀਂ ਹੈ। ਮਨੋਜ ਨੇ ਆਪਦੀ ਜ਼ਿੰਦਗੀ ਦੇ ਕੁਝ ਅਸੂਲ ਬਣਾ ਰੱਖੇ ਸੀ ਅਤੇ ਉਹ ਅਸੂਲ ਮੰਨਦਾ ਸੀ, ਉਹਨਾਂ ਤੇ ਪੱਕਾ ਰਹਿੰਦਾ ਸੀ ਤੇ ਉਹ ਅਸੂਲ ਕਦੇ ਨਹੀਂ ਤੋੜਦਾ ਸੀ। ਇਸੇ ਤਰ੍ਹਾਂ ਮਨੋਜ ਆਪਦੀ ਵਧੀਆ ਤਰੀਕੇ ਨਾਲ ਡਿਊਟੀ ਕਰਨ ਲੱਗ ਜਾਂਦਾ ਹੈ। ਤਾਂ ਇੱਕ ਦਿਨ ਉਸਦਾ ਬਾਪੂ ਕਹਿੰਦਾ ਹੈ ਕਿ ਪੁੱਤ, ਤੇਰੀ ਵਿਆਹ ਦੀ ਉਮਰ ਹੋ ਗਈ ਹੈ, ਕਿਉਂ ਨਾ ਤੇਰਾ ਵਿਆਹ ਕਰ ਦਿੱਤਾ ਜਾਵੇ? ਤੇਰੀ ਨਜ਼ਰ ਵਿੱਚ ਜੇ ਕੁੜੀ ਹੈ ਤਾਂ ਸਾਨੂੰ ਦੱਸ ਦੇ। ਤਾਂ ਮਨੋਜ ਕਹਿੰਦਾ ਹੈ ਕਿ ਬਾਪੂ, ਮੇਰੀ ਨਜ਼ਰ ਵਿੱਚ ਕੋਈ ਕੁੜੀ ਨਹੀਂ ਹੈ, ਤੁਸੀਂ ਜਿਹੜੀ ਕੁੜੀ ਨਾਲ ਮੇਰਾ ਵਿਆਹ ਕਰੋਗੇ ਉਹ ਮੈਨੂੰ ਮਨਜ਼ੂਰ ਹੋਵੇਗੀ। ਇਹ ਗੱਲ ਸੁਣ ਕੇ ਮਨੋਜ ਦੇ ਮਾਂ-ਬਾਪ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ। ਉਹਨਾਂ ਦਾ ਮੁੰਡਾ ਕਿੰਨਾ ਲਾਇਕ ਹੈ, ਉਹਨਾਂ ਦੀ ਪਸੰਦ ਕੀਤੀ ਹੋਈ ਕੁੜੀ ਨਾਲ ਵਿਆਹ ਕਰਨ ਨੂੰ ਤਿਆਰ ਹੈ। ਤਾਂ ਫਿਰ ਉਹ ਮਨੋਜ ਵਾਸਤੇ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੰਦੇ ਨੇ। ਉਹਨਾਂ ਨੂੰ ਇੱਕ ਰੇਣੂਕਾ ਨਾਂ ਦੀ ਕੁੜੀ ਮਿਲਦੀ ਹੈ, ਜੋ ਕਿ ਵਧੀਆ ਪਰਿਵਾਰ ਤੋਂ ਸੀ। ਉਸਦਾ ਪਰਿਵਾਰ ਵੀ ਬਹੁਤ ਜ਼ਿਆਦਾ ਅਮੀਰ ਸੀ। ਉਸਦੇ ਜੋ ਮਾਂ-ਬਾਪ ਸੀ, ਉਹਨਾਂ ਨੂੰ ਹਰੇਕ ਸਮਾਜੀ ਪ੍ਰੋਗਰਾਮ 'ਚ ਬੁਲਾਇਆ ਜਾਂਦਾ ਸੀ। ਉਹਨਾਂ ਦੀ ਪਿੰਡ ਵਿੱਚ ਬਹੁਤ ਜ਼ਿਆਦਾ ਇੱਜ਼ਤ ਸੀ। ਤਾਂ ਫਿਰ ਮਨੋਜ ਦਾ ਬਾਪੂ ਰੇਣੂਕਾ ਦੇ ਬਾਪੂ ਨਾਲ ਗੱਲ ਕਰਦਾ ਹੈ। ਦੋਵਾਂ ਨੂੰ ਇਹ ਰਿਸ਼ਤਾ ਪਸੰਦ ਆ ਜਾਂਦਾ ਹੈ ਤੇ ਦੋਵੇਂ ਮਿਲ ਕੇ ਦੋਨਾਂ ਦਾ ਰਿਸ਼ਤਾ ਕਰ ਦਿੰਦੇ ਨੇ। ਥੋੜੇ ਦਿਨਾਂ ਬਾਅਦ ਦੋਨਾਂ ਦਾ ਵਿਆਹ ਰੱਖ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਦੋਨਾਂ ਦੀ ਬੜੀ ਧੂਮ-ਧਾਮ ਨਾਲ ਵਿਆਹ ਹੋ ਜਾਂਦਾ ਹੈ। ਰੇਣੂਕਾ ਵਿਆਹ ਕੇ ਮਨੋਜ ਕੋਲੇ ਆ ਜਾਂਦੀ ਹੈ। ਜਿਵੇਂ ਰੇਣੂਕਾ ਮਨੋਜ ਕੋਲੇ ਆਈ ਤਾਂ ਮਨੋਜ ਉਸ ਨੂੰ ਵੇਖਦਾ ਹੀ ਰਹਿ ਗਿਆ ਸੀ, ਕਿਉਂਕਿ ਰੇਣੂਕਾ ਬਹੁਤ ਜ਼ਿਆਦਾ ਸੋਹਣੀ ਸੀ। ਮਨੋਜ ਵੇਖਣ ਸਾਰ ਹੀ ਰੇਣੂਕਾ ਨੂੰ ਪਸੰਦ ਕਰ ਲੈਂਦਾ ਹੈ। ਰੇਣੂਕਾ ਨੇ ਵੀ ਆਪਦੇ ਸੱਸ ਸਹੁਰੇ ਤੇ ਮਨੋਜ ਨੂੰ ਕਦੇ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਦਿੱਤਾ ਸੀ। ਇਸ ਤਰ੍ਹਾਂ ਬੜੀ ਹੱਸੀ ਖੁਸ਼ੀ ਜ਼ਿੰਦਗੀ ਲੰਘ ਰਹੀ ਸੀ। ਤਾਂ ਇੱਕ ਦਿਨ ਮਨੋਜ ਰੇਣੂਕਾ ਕੋਲ ਆਉਂਦਾ ਹੈ ਤੇ ਰੇਣੂਕਾ ਨੂੰ ਕਹਿੰਦਾ ਹੈ ਕਿ ਰੇਣੂਕਾ, ਤੂੰ ਜਿਹੜੇ ਕੰਮ ਕਰ ਰਹੀ ਹੈ ਉਹ ਕੰਮ ਚੰਗੇ ਨਹੀਂ। ਤਾਂ ਫਿਰ ਰੇਣੂਕਾ ਇੱਕੋ ਦਮ ਕਹਿੰਦੀ ਹੈ ਕਿ ਮਨੋਜ, ਮੈਂ ਕੀ ਕੰਮ ਕਰ ਰਹੀ ਹਾਂ? ਤਾਂ ਫਿਰ ਅੱਗੋਂ ਮਨੋਜ ਕਹਿੰਦਾ ਹੈ ਕਿ ਰੇਣੂਕਾ, ਮੈਨੂੰ ਸਭ ਪਤਾ ਹੈ ਕਿ ਤੂੰ ਕੀ ਕਰ ਰਹੀ ਹੈ। ਤਾਂ ਫਿਰ ਅੱਗੋਂ ਇੱਕੋ ਦਮ ਰੇਣੂਕਾ ਗੁੱਸੇ ਵਿੱਚ ਹੋ ਕੇ ਕਹਿੰਦੀ ਹੈ, ਤੂੰ ਦੱਸ ਕੀ ਕਰਦੀ ਹਾਂ? ਤੂੰ ਮੇਰੇ ਤੇ ਐਵੇਂ ਇਲਜ਼ਾਮ ਲਗਾ ਰਿਹਾ ਹੈ। ਮਨੋਜ ਆਪਦੀ ਘਰਵਾਲੀ ਨੂੰ ਸ਼ਰਮਿੰਦਾ ਨਹੀਂ ਕਰਨਾ ਚਾਹੁੰਦਾ ਸੀ, ਉਹ ਪੂਰੀ ਗੱਲ ਦੱਸਣਾ ਨਹੀਂ ਚਾਹੁੰਦਾ ਸੀ, ਪਰ ਰੇਣੂਕਾ ਜਿਸ ਹਿਸਾਬ ਨਾਲ ਗੱਲ ਕਰਨ ਲੱਗ ਰਹੀ ਸੀ, ਉਸ ਹਿਸਾਬ ਨਾਲ ਮਨੋਜ ਨੂੰ ਪੂਰੀ ਗੱਲ ਦੱਸਣੀ ਪੈਂਦੀ ਹੈ। ਤਾਂ ਫਿਰ ਮਨੋਜ ਕਹਿੰਦਾ ਹੈ ਕਿ ਤੂੰ ਪ੍ਰਦੀਪ ਨਾਂ ਦੇ ਮੁੰਡੇ ਨਾਲ ਮੋਟਰਸਾਈਕਲ ਤੇ ਬੈਠ ਕੇ ਜਾਂਦੀ ਹੈ, ਉਹ ਮੈਨੂੰ ਪਤਾ ਹੈ। ਜਿਵੇਂ ਆਹ ਗੱਲ ਰੇਣੂਕਾ ਨੇ ਸੁਣੀ ਤਾਂ ਅੱਗੋਂ ਰੇਣੂਕਾ ਕਹਿੰਦੀ ਹੈ ਕਿ ਉਹ ਮੁੰਡਾ ਮੇਰਾ ਵੈਸੇ ਵੀ ਦੋਸਤ ਹੈ, ਉਸ ਬਾਰੇ ਕੁਝ ਐਦਾਂ ਗਲਤ ਨਾ ਕਹਿ, ਨਾ ਹੀ ਉਸ ਬਾਰੇ ਕੁਝ ਗਲਤ ਸੋਚ, ਅਸੀਂ ਦੋਵੇਂ ਦੋਸਤਾਂ ਤਰ੍ਹਾਂ ਰਹਿੰਦੇ ਹਾਂ, ਇਸ ਤੋਂ ਜ਼ਿਆਦਾ ਕੁਝ ਨਹੀਂ। ਤਾਂ ਅੱਗੋਂ ਮਨੋਜ ਕਹਿੰਦਾ ਹੈ ਕਿ ਰੇਣੂਕਾ, ਮੈਨੂੰ ਮੂਰਖ ਨਾ ਸਮਝ, ਮੈਂ ਸਭ ਕੁਝ ਜਾਣਦਾ ਹਾਂ, ਮੇਰੇ ਕੋਲ ਇਸ ਗੱਲ ਦੇ ਸਾਰੇ ਸਬੂਤ ਨੇ ਕਿ ਤੇਰੇ ਤੇ ਪ੍ਰਦੀਪ ਦੇ ਨਾਲ ਕੀ ਚੱਲ ਰਿਹਾ ਹੈ। ਤਾਂ ਰੇਣੂਕਾ ਕਹਿੰਦੀ ਹੈ, ਜਿਵੇਂ ਆਹ ਗੱਲ ਸੁਣੀ ਸੀ ਤਾਂ ਮਨੋਜ ਨੂੰ ਕਹਿੰਦੀ ਹੈ ਕਿ ਅੱਛਾ, ਮੈਨੂੰ ਸਬੂਤ ਦਿਖਾਓ, ਤੁਹਾਡੇ ਕੋਲ ਕਿਹੜੇ ਸਬੂਤ ਨੇ? ਤਾਂ ਫਿਰ ਮਨੋਜ ਆਪਦਾ ਫੋਨ ਕੱਢਦਾ ਹੈ ਤੇ ਉਹਦੇ ਨਾਲ ਰੇਣੂਕਾ ਦੀ ਮੋਟਰਸਾਈਕਲ ਤੇ ਖਿੱਚੀ ਹੋਈ ਫੋਟੋ ਦਿਖਾਉਂਦਾ ਹੈ ਤੇ ਪਾਰਕਾਂ ਵਿੱਚ ਹੋਈਆਂ ਫੋਟੋਆਂ ਦਿਖਾਉਂਦਾ ਹੈ ਤੇ ਉਸਦੀ ਕਾਲ ਹਿਸਟਰੀ ਦਿਖਾਉਂਦਾ ਹੈ ਤੇ ਉਸਦੀ ਚੈਟ ਦਿਖਾਉਂਦਾ ਹੈ। ਇਸੇ ਤਰ੍ਹਾਂ ਸਾਰੇ ਸਬੂਤ ਉਸਨੇ ਰੇਣੂਕਾ ਦੇ ਸਾਹਮਣੇ ਰੱਖ ਦਿੱਤੇ ਸੀ। ਜਿਵੇਂ ਰੇਣੂਕਾ ਨੇ ਇਹ ਸਾਰੇ ਸਬੂਤ ਦੇਖੇ ਸੀ ਤਾਂ ਉਸਦੇ ਮੂੰਹ ਦਾ ਰੰਗ ਉੱਡ ਗਿਆ ਸੀ। ਉਸਨੂੰ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਉਹ ਮਨੋਜ ਨੂੰ ਕੀ ਜਵਾਬ ਦੇਵੇ। ਤਾਂ ਫਿਰ ਮਨੋਜ ਰੇਣੂਕਾ ਨੂੰ ਕਹਿੰਦਾ ਹੈ ਕਿ ਰੇਣੂਕਾ, ਹੁਣ ਆਹੀ ਹੀ ਮੌਕਾ ਹੈ, ਤੂੰ ਸੰਭਲ ਜਾ, ਜੋ ਤੂੰ ਕਰ ਰਹੀ ਹੈ ਇਸ ਤਰ੍ਹਾਂ ਕਰਨਾ ਚੰਗੀ ਗੱਲ ਨਹੀਂ। ਤਾਂ ਫਿਰ ਰੇਣੂਕਾ ਹੱਥ ਜੋੜ ਕੇ ਮਨੋਜ ਕੋਲੋਂ ਮਾਫੀ ਮੰਗਦੀ ਹੈ ਤੇ ਕਹਿੰਦੀ ਹੈ ਕਿ ਮੈਨੂੰ ਮਾਫ ਕਰ ਦੇ, ਮੇਰੀ ਪਹਿਲੀ ਭੁੱਲ ਸਮਝ ਕੇ ਮੈਨੂੰ ਮਾਫ ਕਰ ਦਿਓ, ਅੱਗੇ ਤੋਂ ਤੁਹਾਨੂੰ ਐਦਾਂ ਦੀ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਮਿਲੇਗਾ। ਹੁਣ ਰੇਣੂਕਾ ਨੂੰ ਆਹ ਡਰ ਸੀ ਕਿ ਜੇ ਉਸਦੇ ਬਾਪੂ ਨੂੰ ਇਹ ਗੱਲ ਪਤਾ ਲੱਗ ਗਈ ਤਾਂ ਉਸਦਾ ਬਾਪੂ ਉਸ ਨਾਲ ਜ਼ਿੰਦਗੀ ਭਰ ਗੱਲ ਨਹੀਂ ਕਰੇਗਾ, ਕਿਉਂਕਿ ਉਸਦਾ ਬਾਪੂ ਬਹੁਤ ਇੱਜ਼ਤਦਾਰ ਬੰਦਾ ਸੀ। ਉਹ ਇਹਨਾਂ ਗੱਲਾਂ ਤੇ ਬਹੁਤ ਜ਼ਿਆਦਾ ਖਿਲਾਫ ਸੀ। ਉਹ ਹਮੇਸ਼ਾ ਹੀ ਜਦੋਂ ਵੀ ਬੰਦਿਆਂ 'ਚ ਬਹਿੰਦਾ ਹੁੰਦਾ ਸੀ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੁੰਦਾ ਸੀ ਕਿ ਜਿਨ੍ਹਾਂ ਦੀ ਕੁੜੀ ਇਸ ਤਰ੍ਹਾਂ ਕਰਦੀ ਹੈ ਉਹਨੂੰ ਕਦੇ ਮਾਫ ਕਰਨਾ ਨਹੀਂ ਚਾਹੀਦਾ। ਰੇਣੂਕਾ ਨੂੰ ਇਹ ਸਭ ਕੁਝ ਯਾਦ ਆ ਗਿਆ ਸੀ। ਤਾਂ ਫਿਰ ਮਨੋਜ ਕੋਲੇ ਉਹ ਰੋ ਰੋ ਕੇ ਮਾਫੀ ਮੰਗਦੀ ਹੈ। ਮਨੋਜ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਮੈਂ ਤੈਨੂੰ ਮਾਫ ਕਰ ਦਿੱਤਾ ਹੈ, ਪਰ ਇਹ ਤੇਰੀ ਪਹਿਲੀ ਭੁੱਲ ਸੀ, ਅੱਗੇ ਤੋਂ ਕੁਝ ਐਦਾਂ ਦਾ ਨਹੀਂ ਹੋਣਾ ਚਾਹੀਦਾ। ਤਾਂ ਫਿਰ ਰੇਣੂਕਾ ਸਭ ਕੁਝ ਛੱਡ ਦਿੰਦੀ ਹੈ ਤੇ ਇੱਕ ਦਿਨ ਰੇਣੂਕਾ ਘਰ ਤੋਂ ਗਾਇਬ ਹੋ ਜਾਂਦੀ ਹੈ। ਮਨੋਜ ਦੇ ਮਾਪਿਓ ਮਨੋਜ ਨੂੰ ਫੋਨ ਕਰਦੇ ਨੇ ਤੇ ਕਹਿੰਦੇ ਨੇ ਕਿ ਰੇਣੂਕਾ ਕਿਤੇ ਨਹੀਂ ਮਿਲ ਰਹੀ। ਇਹ ਗੱਲ ਸੁਣ ਕੇ ਮਨੋਜ ਛੇਤੀ ਛੇਤੀ ਘਰੇ ਆਉਂਦਾ ਹੈ ਤੇ ਰੇਣੂਕਾ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਹੈ। ਫਿਰ ਉਹ ਪ੍ਰਦੀਪ ਦਾ ਵੀ ਪਤਾ ਕਰਦਾ ਹੈ, ਪਰ ਉਸ ਨੂੰ ਪ੍ਰਦੀਪ ਵੀ ਕਿਤੇ ਨਹੀਂ ਮਿਲਦਾ। ਹੁਣ ਮਨੋਜ ਨੂੰ ਪਤਾ ਲੱਗ ਗਿਆ ਸੀ ਕਿ ਰੇਣੂਕਾ ਪ੍ਰਦੀਪ ਨਾਲ ਭੱਜ ਗਈ ਹੈ, ਤਾਂ ਫਿਰ ਉਸ ਨੂੰ ਲੱਭਣਾ ਛੱਡ ਦਿੰਦਾ ਹੈ। ਇਸੇ ਤਰ੍ਹਾਂ ਉਸਦੇ ਮਾਂ-ਬਾਪ ਮਨੋਜ ਕੋਲੋਂ ਪੁੱਛਦੇ ਸੀ ਕਿ ਪੁੱਤ ਕੀ ਹੋਇਆ, ਸਾਨੂੰ ਵੀ ਦੱਸ ਰੇਣੂਕਾ ਕਿੱਥੇ ਹੈ? ਤਾਂ ਫਿਰ ਅੱਗੋਂ ਮਨੋਜ ਕਹਿੰਦਾ ਹੈ ਕਿ ਬਾਪੂ, ਮੈਨੂੰ ਨਹੀਂ ਪਤਾ ਉਹ ਕਿੱਥੇ ਗਈ ਹੈ, ਆਪੇ ਆ ਜਾਵੇਗੀ। ਇਸੇ ਤਰ੍ਹਾਂ ਉਸਨੇ ਗੱਲ ਨੂੰ ਟਾਲ ਦਿੱਤਾ ਸੀ। ਤਾਂ ਫਿਰ ਇੱਕ ਦਿਨ ਰੇਣੂਕਾ ਦੇ ਬਾਪੂ ਦਾ ਫੋਨ ਮਨੋਜ ਕੋਲ ਆਉਂਦਾ ਹੈ ਤੇ ਮਨੋਜ ਨੂੰ ਕਹਿੰਦਾ ਹੈ ਕਿ ਰੇਣੂਕਾ ਕਿੱਥੇ ਹੈ? ਤਾਂ ਫਿਰ ਮਨੋਜ ਕਹਿੰਦਾ ਹੈ ਕਿ ਮੈਨੂੰ ਨਹੀਂ ਪਤਾ ਉਹ ਕਿੱਥੇ ਹੈ। ਤਾਂ ਅੱਗੋਂ ਰੇਣੂਕਾ ਦਾ ਬਾਪੂ ਕਹਿੰਦਾ ਹੈ ਕਿ ਹੋ ਸਕਦਾ ਹੈ ਤੇਰੇ ਨਾਲ ਕੋਈ ਲੜਾਈ ਹੋਵੇ, ਤੇਰੇ ਨਾਲ ਕੋਈ ਝਗੜਾ ਹੋਵੇ, ਇਸ ਕਰਕੇ ਉਹ ਕਿਤੇ ਚਲੀ ਗਈ ਹੋਵੇ, ਮੈਨੂੰ ਤਾਂ ਬਹੁਤ ਜ਼ਿਆਦਾ ਡਰ ਲੱਗ ਰਿਹਾ ਹੈ। ਫਿਰ ਮਨੋਜ ਸੋਚਦਾ ਹੈ ਕਿ ਰੇਣੂਕਾ ਦੇ ਬਾਪੂ ਨੂੰ ਗਲਤਫਹਿਮੀ ਹੋ ਰਹੀ ਹੈ, ਉਹ ਮੇਰੇ ਕਰਕੇ ਗਈ ਹੈ, ਤਾਂ ਕਰਕੇ ਮਜਬੂਰ ਹੋ ਕੇ ਉਹ ਰੇਣੂਕਾ ਦੇ ਬਾਪੂ ਨੂੰ ਸਾਰੀ ਗੱਲ ਦੱਸ ਦਿੰਦਾ ਹੈ। ਜਿਵੇਂ ਰੇਣੂਕਾ ਦੇ ਬਾਪੂ ਨੇ ਇਹ ਗੱਲ ਸੁਣੀ ਤਾਂ ਸੁਣ ਕੇ ਉਹ ਬਹੁਤ ਜ਼ਿਆਦਾ ਹੈਰਾਨ ਹੋ ਗਿਆ ਸੀ ਤੇ ਬਹੁਤ ਜ਼ਿਆਦਾ ਗੁੱਸੇ ਵੀ ਹੋਇਆ ਸੀ।
ਤਾਂ ਫਿਰ ਉਹ ਮਨੋਜ ਨੂੰ ਕਹਿੰਦਾ ਹੈ ਕਿ ਤੁਸੀਂ ਆਹ ਗੱਲ ਮੇਰੇ ਤੋਂ ਕਿਉਂ ਲੁਕੋਈ? ਤੁਸੀਂ ਆਹ ਗੱਲ ਮੈਨੂੰ ਦੱਸ ਦੇਣੀ ਚਾਹੀਦੀ ਸੀ। ਤਾਂ ਅੱਗੋਂ ਮਨੋਜ ਕਹਿੰਦਾ ਹੈ ਕਿ ਰੇਣੂਕਾ ਦੀ ਇਹ ਪਹਿਲੀ ਭੁੱਲ ਸੀ, ਮੈਂ ਪਹਿਲੀ ਭੁੱਲ ਸਮਝ ਕੇ ਉਸਨੂੰ ਮਾਫ ਕਰ ਦਿੱਤਾ ਸੀ। ਤਾਂ ਫਿਰ ਅੱਗੋਂ ਰੇਣੂਕਾ ਦਾ ਬਾਪੂ ਕਹਿੰਦਾ ਹੈ ਕਿ ਹੁਣ ਉਸਨੂੰ ਲੱਭਣ ਦੀ ਕੋਸ਼ਿਸ਼ ਨਾ ਕਰੀਂ, ਉਸਨੂੰ ਜਾਣ ਦੇ ਜਿੱਥੇ ਜਾਂਦੀ ਹੈ, ਤੇਰਾ ਵਿਆਹ ਮੈਂ ਆਪ ਹੀ ਕਰਵਾਵਾਂਗਾ, ਤੇਰਾ ਰਿਸ਼ਤਾ ਮੈਂ ਆਪ ਲੈ ਕੇ ਆਵਾਂਗਾ। ਇੱਧਰ ਮਨੋਜ ਦੇ ਮਾਂ-ਬਾਪ ਵੀ ਮਨੋਜ ਕੋਲੋਂ ਪੁੱਛਦੇ ਨੇ ਕਿ ਰੇਣੂਕਾ ਆਖਿਰ ਗਈ ਕਿੱਥੇ, ਤੂੰ ਸਾਨੂੰ ਦੱਸਦਾ ਕਿਉਂ ਨਹੀਂ? ਤਾਂ ਫਿਰ ਮਨੋਜ ਵੀ ਆਪਦੇ ਮਾਂ-ਬਾਪ ਨੂੰ ਸਾਰੀ ਗੱਲ ਖੁੱਲ੍ਹ ਕੇ ਦੱਸ ਦਿੰਦਾ ਹੈ ਕਿ ਕਿਸ ਤਰ੍ਹਾਂ ਰੇਣੂਕਾ ਪ੍ਰਦੀਪ ਨਾਮ ਦੇ ਮੁੰਡੇ ਨਾਲ ਭੱਜ ਗਈ ਹੈ। ਜਿਵੇਂ ਉਸਦੇ ਮਾਂ-ਬਾਪ ਨੇ ਇਹ ਗੱਲ ਸੁਣੀ ਤਾਂ ਉਹ ਬਹੁਤ ਜ਼ਿਆਦਾ ਗੁੱਸੇ ਹੋ ਜਾਂਦੇ ਹਨ। ਇਸ ਤਰ੍ਹਾਂ ਸਭ ਨੇ ਰੇਣੂਕਾ ਨੂੰ ਲੱਭਣਾ ਛੱਡ ਦਿੱਤਾ ਸੀ ਤੇ ਮਨੋਜ ਆਪਦੀ ਡਿਊਟੀ ਕਰਨ ਲੱਗਿਆ ਸੀ। ਇਸ ਤਰ੍ਹਾਂ 3 ਸਾਲ ਲੰਘ ਜਾਂਦੇ ਨੇ। 3 ਸਾਲਾਂ ਵਿੱਚ ਮਨੋਜ ਦੇ ਮਾਂ-ਬਾਪ ਮਨੋਜ ਨੂੰ ਬਥੇਰਾ ਕਹਿੰਦੇ ਨੇ ਕਿ ਅਸੀਂ ਤੇਰਾ ਦੂਜਾ ਵਿਆਹ ਕਰ ਦਿੰਦੇ ਹਾਂ, ਪਰ ਮਨੋਜ ਨਹੀਂ ਮੰਨਦਾ ਕਿਉਂਕਿ ਉਹ ਰੇਣੂਕਾ ਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਸੀ। ਇੱਧਰ ਰੇਣੂਕਾ ਦੇ ਬਾਪੂ ਦਾ ਵੀ ਫੋਨ ਆਉਂਦਾ ਸੀ। ਉਹ ਵੀ ਮਨੋਜ ਨੂੰ ਕਹਿੰਦਾ ਸੀ ਕਿ ਮੈਂ ਤੇਰੇ ਵਾਸਤੇ ਰਿਸ਼ਤਾ ਲਿਆਂਦਾ ਹਾਂ, ਮੇਰੀ ਨਿਗਾਹ ਵਿੱਚ ਬਹੁਤ ਵਧੀਆ ਵਧੀਆ ਕੁੜੀਆਂ ਹਨ, ਪਰ ਤੂੰ ਮੰਨਦਾ ਕਿਉਂ ਨਹੀਂ? ਪਰ ਮਨੋਜ ਅੱਗੋਂ ਨਾ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਮੈਂ ਵਿਆਹ ਨਹੀਂ ਕਰਵਾਉਣਾ। ਇਸੇ ਤਰ੍ਹਾਂ ਦਿਨ ਲੰਘ ਰਹੇ ਸੀ। ਮਨੋਜ ਵਿਆਹ ਵਾਸਤੇ ਮੰਨਣ ਲਈ ਤਿਆਰ ਨਹੀਂ ਸੀ। ਤਾਂ ਫਿਰ ਇੱਕ ਦਿਨ ਉਹ ਆਪਦੀ ਗੱਡੀ ਲੈ ਕੇ ਜਾ ਰਿਹਾ ਸੀ। ਇੱਕ ਭਿਖਾਰਨ ਤੇ ਉਸਦੀ ਨਿਗਾਹ ਪੈਂਦੀ ਹੈ ਜਿਹਦੇ ਗੋਦੀ ਇੱਕ ਮੁੰਡਾ ਸੀ। ਉਸ ਨੂੰ ਦੇਖ ਕੇ ਉਹ ਗੱਡੀ ਰੋਕਣ ਲਈ ਕਹਿੰਦਾ ਹੈ ਤੇ ਉਤਰ ਕੇ ਉਸ ਭਿਖਾਰਨ ਕੋਲੇ ਜਾਂਦਾ ਹੈ। ਭਿਖਾਰਨ ਕੋਲ ਜਾ ਕੇ ਜਿਵੇਂ ਉਹ ਦੇਖਦਾ ਹੈ, ਉਸ ਨੂੰ ਵੇਖ ਕੇ ਇੱਕਦਮ ਬਹੁਤ ਜ਼ਿਆਦਾ ਹੈਰਾਨੀ ਹੁੰਦੀ ਹੈ। ਉਹ ਭਿਖਾਰਨ ਕੋਈ ਹੋਰ ਨਹੀਂ ਸੀ, ਉਹ ਰੇਣੂਕਾ ਸੀ। ਰੇਣੂਕਾ ਨੂੰ ਇਸ ਹਾਲਤ ਵਿੱਚ ਦੇਖ ਕੇ ਬਹੁਤ ਜ਼ਿਆਦਾ ਅਫਸੋਸ ਹੁੰਦਾ ਹੈ। ਜਿਵੇਂ ਰੇਣੂਕਾ ਦੀ ਨਿਗਾਹ ਮਨੋਜ ਤੇ ਪੈਂਦੀ ਹੈ ਤਾਂ ਉਹ ਵੀ ਇੱਕੋ ਦਮ ਬਹੁਤ ਜ਼ਿਆਦਾ ਹੈਰਾਨ ਰਹਿ ਗਈ ਸੀ। ਤਾਂ ਫਿਰ ਇੱਕੋ ਦਮ ਉੱਠ ਕੇ ਉਹ ਮਨੋਜ ਕੋਲੋਂ ਮਾਫੀ ਮੰਗਣ ਲੱਗ ਜਾਂਦੀ ਹੈ ਤੇ ਮਨੋਜ ਨੂੰ ਕਹਿੰਦੀ ਹੈ ਕਿ ਸ਼ੁਕਰ ਤੁਸੀਂ ਮੈਨੂੰ ਮਿਲ ਗਏ ਹੋ, ਮੈਂ ਤੁਹਾਡੇ ਕੋਲੋਂ ਮਾਫੀ ਮੰਗਣਾ ਚਾਹੁੰਦੀ ਸੀ, ਮੈਂ ਆਪਦੇ ਗੁਨਾਹ ਦੀ ਮਾਫੀ ਚਾਹੁੰਦੀ ਸੀ। ਤਾਂ ਫਿਰ ਅੱਗੋਂ ਮਨੋਜ ਕਹਿੰਦਾ ਹੈ ਕਿ ਚਲੋ ਕੋਈ ਗੱਲ ਨਹੀਂ, ਤੂੰ ਮੈਨੂੰ ਐਦਾਂ ਦੱਸ ਤੇਰੀ ਇਹ ਹਾਲਤ ਕਿਵੇਂ ਹੋਈ ਤੇ ਆਹ ਮੁੰਡਾ ਕਿਸਦਾ ਹੈ? ਫਿਰ ਅੱਗੋਂ ਰੇਣੂਕਾ ਕਹਿੰਦੀ ਹੈ ਕਿ ਜਿਵੇਂ ਮੈਂ ਤੈਨੂੰ ਛੱਡ ਕੇ ਆਈ ਸੀ, ਮੈਂ ਉਸ ਪ੍ਰਦੀਪ ਨਾਂ ਦੇ ਮੁੰਡੇ ਨਾਲ ਰਹਿਣ ਲੱਗੀ ਸੀ, ਮੈਂ ਉਸ ਨਾਲ ਵਿਆਹ ਵੀ ਕਰਵਾ ਲਿਆ ਸੀ, ਪਰ ਉਹ ਮੇਰੇ ਨਾਲ 1.5 ਸਾਲ ਰਿਹਾ ਸੀ। 1.5 ਸਾਲ ਬਾਅਦ ਮੈਨੂੰ ਪਤਾ ਲੱਗਿਆ ਉਸਦੇ ਹੋਰ ਕੁੜੀਆਂ ਨਾਲ ਵੀ ਸੰਬੰਧ ਸੀ। ਜਦੋਂ ਮੈਂ ਉਸਨੂੰ ਰੋਕਣ ਟੋਕਣ ਲੱਗੀ ਤਾਂ ਮੈਨੂੰ ਕੁੱਟਣ ਮਾਰਨ ਲੱਗਿਆ ਤੇ ਨਾਲੇ ਉਸਨੇ ਮੈਨੂੰ ਆਖ ਦਿੱਤਾ ਸੀ, ਜੇ ਤੂੰ ਮੇਰੇ ਨਾਲ ਰਹਿਣਾ ਚਾਹੁੰਦੀ ਹੈ ਤਾਂ ਠੀਕ ਹੈ, ਨਹੀਂ ਤੂੰ ਇੱਥੋਂ ਜਾ ਸਕਦੀ ਹੈ, ਮੈਨੂੰ ਐਦਾਂ ਦੀਆਂ ਕੁੜੀਆਂ ਪਸੰਦ ਨਹੀਂ। ਪਰ ਮੈਨੂੰ ਪ੍ਰਦੀਪ ਦੀ ਇਹ ਗੱਲ ਵੀ ਪਸੰਦ ਨਹੀਂ ਸੀ, ਤਾਂ ਕਰਕੇ ਮੈਂ ਪ੍ਰਦੀਪ ਨੂੰ ਛੱਡ ਕੇ ਤੇ ਆਪਦੇ ਮੁੰਡੇ ਨੂੰ ਨਾਲ ਲੈ ਕੇ ਉਸ ਘਰ ਤੋਂ ਆ ਗਈ। ਜਿਵੇਂ ਮੈਂ ਉਸ ਘਰ ਵਿੱਚੋਂ ਆਈ ਤਾਂ ਫਿਰ ਮੈਂ ਮਿਹਨਤ ਮਜ਼ਦੂਰੀ ਕਰਨ ਲੱਗੀ, ਪਰ ਮੈਂ ਜਿੱਥੇ ਵੀ ਦਿਹਾੜੀ ਕਰਦੀ ਸੀ ਜਾਂ ਕੰਮ ਕਰਨ ਜਾਂਦੀ ਸੀ, ਸਾਰੇ ਲੋਕਾਂ ਦੀ ਗੰਦੀ ਨਜ਼ਰ ਮੇਰੇ ਤੇ ਹੁੰਦੀ ਸੀ, ਤਾਂ ਕਰਕੇ ਮੈਨੂੰ ਕੰਮ ਕਰਨਾ ਠੀਕ ਨਹੀਂ ਲੱਗਿਆ। ਉਸ ਤੋਂ ਬਾਅਦ ਮੈਂ ਮੰਗ ਕੇ ਗੁਜ਼ਾਰਾ ਕਰਨ ਲੱਗੀ। ਇਸੇ ਤਰ੍ਹਾਂ ਮੈਂ ਇੱਕ ਭਿਖਾਰਨ ਬਣ ਗਈ ਤੇ ਆਪਦੇ ਮੁੰਡੇ ਨਾਲ ਹੁਣ ਮੰਗ ਕੇ ਆਪਦੀ ਜ਼ਿੰਦਗੀ ਲੰਘਾ ਰਹੀ ਹਾਂ। ਫਿਰ ਰੇਣੂਕਾ ਮਨੋਜ ਨੂੰ ਕਹਿੰਦੀ ਹੈ ਕਿ ਤੈਨੂੰ ਖੋਣ ਦਾ ਮੈਨੂੰ ਬਹੁਤ ਜ਼ਿਆਦਾ ਅਫਸੋਸ ਹੋਇਆ, ਤੂੰ ਬਹੁਤ ਵਧੀਆ ਬੰਦਾ ਸੀ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ ਰੱਖਦਾ ਸੀ, ਪਰ ਮੇਰੇ ਸਿਰ ਤੇ ਭੂਤ ਸਵਾਰ ਸੀ, ਇਸ ਕਰਕੇ ਮੈਂ ਪ੍ਰਦੀਪ ਨਾਲ ਭੱਜ ਗਈ। ਹੁਣ ਮੈਨੂੰ ਬਹੁਤ ਜ਼ਿਆਦਾ ਪਛਤਾਵਾ ਹੈ। ਮੈਂ ਰੱਬ ਵਰਗੇ ਬੰਦੇ ਨਾਲ ਧੋਖਾ ਕੀਤਾ, ਉਸਦੇ ਮਾਂ-ਬਾਪ ਨਾਲ ਧੋਖਾ ਕੀਤਾ, ਜਿਹੜੇ ਕਿ ਮੈਨੂੰ ਇੰਨਾ ਪਸੰਦ ਕਰਦੇ ਸੀ ਤੇ ਮੈਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਸੀ। ਮੈਂ ਤੁਹਾਡੇ ਕੋਲੋਂ ਮਾਫੀ ਮੰਗਣਾ ਚਾਹੁੰਦੀ ਸੀ, ਪਰ ਮੈਨੂੰ ਕਦੇ ਮੌਕਾ ਨਹੀਂ ਮਿਲਿਆ। ਮੈਂ ਤੁਹਾਡੇ ਕੋਲ ਘਰੇ ਨਹੀਂ ਆ ਸਕਦੀ ਸੀ, ਕਿਉਂਕਿ ਮੈਨੂੰ ਪਤਾ ਸੀ ਜਿਸ ਤਰ੍ਹਾਂ ਮੈਂ ਉੱਥੇ ਭੱਜ ਕੇ ਆਈ ਹਾਂ, ਉਸ ਤਰ੍ਹਾਂ ਉੱਥੇ ਉਸ ਘਰ ਵਿੱਚ ਕੋਈ ਮੇਰੀ ਸ਼ਕਲ ਨਹੀਂ ਦੇਖਣਾ ਚਾਹਵੇਗਾ। ਤਾਂ ਫਿਰ ਅੱਗੋਂ ਮਨੋਜ ਕਹਿੰਦਾ ਹੈ ਕਿ ਕੋਈ ਗੱਲ ਨਹੀਂ ਰੇਣੂਕਾ, ਆ ਤੇਰੀ ਦੂਜੀ ਭੁੱਲ ਵੀ ਮੈਂ ਮਾਫ ਕਰ ਦਿੰਦਾ ਹਾਂ। ਇਸੇ ਤਰ੍ਹਾਂ ਮਨੋਜ ਨੇ ਰੇਣੂਕਾ ਨੂੰ ਮਾਫ ਕਰ ਦਿੱਤਾ ਸੀ। ਫਿਰ ਰੇਣੂਕਾ ਆਪਦੇ ਬੱਚੇ ਨੂੰ ਚੱਕ ਕੇ ਜਿਵੇਂ ਜਾਣ ਲੱਗਦੀ ਹੈ ਤਾਂ ਮਨੋਜ ਉਸ ਨੂੰ ਰੁਕਣ ਵਾਸਤੇ ਕਹਿੰਦਾ ਹੈ ਤੇ ਨਾਲੇ ਕਹਿੰਦਾ ਹੈ, ਰੇਣੂਕਾ, ਜੇ ਤੂੰ ਚਾਹਵੇਂ ਤਾਂ ਆਪਾਂ ਪਹਿਲਾਂ ਦੀ ਤਰ੍ਹਾਂ ਰਹਿ ਸਕਦੇ ਹਾਂ। ਜਿਵੇਂ ਰੇਣੂਕਾ ਨੇ ਆਹ ਗੱਲ ਸੁਣੀ ਤਾਂ ਇੱਕੋ ਦਮ ਉਹ ਹੈਰਾਨ ਰਹਿ ਜਾਂਦੀ ਹੈ ਤੇ ਸੋਚਣ ਲੱਗ ਜਾਂਦੀ ਹੈ ਕਿ ਹੁਣ ਮੈਂ ਕੀ ਕਹਾਂ। ਤਾਂ ਫਿਰ ਉਹ ਮਨੋਜ ਨੂੰ ਕਹਿੰਦੀ ਹੈ ਕਿ ਮਨੋਜ, ਮੈਂ ਤੇਰੀ ਬਹੁਤ ਜ਼ਿਆਦਾ ਬੇਇੱਜ਼ਤੀ ਕਰਵਾਈ ਹੈ, ਮੈਂ ਤੇਰੇ ਮਾਂ-ਬਾਪ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਕਰਵਾਈ ਹੈ, ਮੈਂ ਆਪਦੇ ਮਾਂ-ਬਾਪ ਦਾ ਵੀ ਸਿਰ ਨੀਵਾਂ ਕਰ ਦਿੱਤਾ ਹੈ, ਇਸ ਕਰਕੇ ਮੈਂ ਤੇਰੇ ਹੁਣ ਲਾਇਕ ਨਹੀਂ ਰਹੀ। ਮੈਂ ਐਨੀ ਚੰਗੀ ਨਹੀਂ ਹਾਂ ਜਿੰਨਾ ਚੰਗਾ ਤੂੰ ਹੈ। ਮੇਰੀ ਕਿਸਮਤ ਚੰਗੀ ਸੀ ਜੋ ਮੈਨੂੰ ਤੇਰੇ ਵਰਗਾ ਪਤੀ ਮਿਲਿਆ, ਪਰ ਮੈਂ ਹੁਣ ਉਸ ਘਰ ਵਿੱਚ ਦੁਬਾਰਾ ਨਹੀਂ ਆ ਸਕਦੀ। ਮੇਰੀ ਬਸ ਆਹੀ ਜ਼ਿੰਦਗੀ ਹੈ। ਇਸੇ ਤਰ੍ਹਾਂ ਬਸ ਮੈਂ ਹੁਣ ਰੱਬ ਕੋਲੇ ਜਾਣਾ ਚਾਹੁੰਦੀ ਹਾਂ। ਜਿਵੇਂ ਆਹ ਗੱਲ ਮਨੋਜ ਨੇ ਸੁਣੀ ਸੀ ਤਾਂ ਫਿਰ ਉਹ ਰੇਣੂਕਾ ਨੂੰ ਸਮਝਾਉਂਦਾ ਹੈ ਕਿ ਰੇਣੂਕਾ ਵੇਖ, ਮੈਂ ਤੈਨੂੰ ਮਾਫ ਕਰ ਦਿੱਤਾ ਹੈ, ਮਾਫੀ ਤੈਨੂੰ ਤੇਰੀਆਂ ਪਿਛਲੀਆਂ ਸਭ ਗਲਤੀਆਂ ਦੀ ਮੈਂ ਦੇ ਦਿੱਤੀ ਹੈ, ਹੁਣ ਤੂੰ ਪਾਕ ਸਾਫ਼ ਹੈ, ਇਸ ਕਰਕੇ ਮੈਂ ਹੁਣ ਤੈਨੂੰ ਨਾਲ ਰੱਖਣਾ ਚਾਹੁੰਦਾ ਹਾਂ। ਤੂੰ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ ਤੇ ਮੈਂ ਤੈਨੂੰ ਬਹੁਤ ਜ਼ਿਆਦਾ ਖੁਸ਼ ਰੱਖਾਂਗਾ। ਮੈਂ ਅਜੇ ਤੱਕ ਦੁਬਾਰਾ ਵਿਆਹ ਵੀ ਨਹੀਂ ਕੀਤਾ, ਤੂੰ ਮੇਰੀ ਗੱਲ ਮੰਨ, ਮੇਰੇ ਨਾਲ ਚੱਲ, ਤੈਨੂੰ ਮੈਂ ਬਹੁਤ ਖੁਸ਼ ਰੱਖਾਂਗਾ। ਇਸੇ ਤਰ੍ਹਾਂ ਰੇਣੂਕਾ ਮੰਨ ਜਾਂਦੀ ਹੈ। ਤਾਂ ਫਿਰ ਰੇਣੂਕਾ ਕਹਿੰਦੀ ਹੈ ਕਿ ਇਸ ਬੱਚੇ ਦਾ ਕੀ ਹੋਵੇਗਾ? ਤਾਂ ਫਿਰ ਅੱਗੋਂ ਮਨੋਜ ਕਹਿੰਦਾ ਹੈ ਕਿ ਇਹ ਬੱਚਾ ਤੇਰੇ ਤੇ ਪ੍ਰਦੀਪ ਦਾ ਬੱਚਾ ਹੈ, ਤੁਹਾਡਾ ਰਿਸ਼ਤਾ ਨਹੀਂ ਨਿਭਿਆ, ਕੋਈ ਗੱਲ ਨਹੀਂ, ਪਰ ਇਸ ਵਿੱਚ ਬੱਚੇ ਦਾ ਕੋਈ ਕਸੂਰ ਨਹੀਂ ਹੈ, ਇਹ ਮਾਸੂਮ ਹੈ, ਇਸ ਨੂੰ ਵੀ ਮੈਂ ਪਾਲ ਲਵਾਂਗਾ। ਇਸ ਨੂੰ ਮੈਂ ਆਪਦਾ ਪੁੱਤ ਤਾਂ ਨਹੀਂ ਕਹਿ ਸਕਦਾ, ਪਰ ਇੱਕ ਬੱਚੇ ਤਰ੍ਹਾਂ ਇਸ ਨੂੰ ਮੈਂ ਜ਼ਰੂਰ ਪਾਲਾਂਗਾ, ਇਸ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਵਾਂਗਾ। ਤਾਂ ਫਿਰ ਐਨੀ ਗੱਲ ਸੁਣ ਕੇ ਰੇਣੂਕਾ ਆਪਦੇ ਬੱਚੇ ਨੂੰ ਚੱਕਦੀ ਹੈ ਤੇ ਮਨੋਜ ਨਾਲ ਜਾਣ ਵਾਸਤੇ ਤਿਆਰ ਹੋ ਜਾਂਦੀ ਹੈ। ਤਾਂ ਮਨੋਜ ਉਸ ਨੂੰ ਨਾਲ ਲੈ ਕੇ ਘਰੇ ਆ ਜਾਂਦਾ ਹੈ। ਜਿਵੇਂ ਮਨੋਜ ਦੇ ਮਾਪਿਓ ਰੇਣੂਕਾ ਨੂੰ ਦੇਖਦੇ ਹਨ ਤਾਂ ਇੱਕੋ ਦਮ ਉਹ ਹੈਰਾਨ ਰਹਿ ਜਾਂਦੇ ਹਨ ਤੇ ਮਨੋਜ ਨੂੰ ਪੁੱਛਦੇ ਨੇ ਕਿ ਆਹ ਤੁਹਾਨੂੰ ਕਿੱਥੇ ਮਿਲ ਗਈ ਤੇ ਇਸ ਦੀ ਹਾਲਤ ਇਸ ਤਰ੍ਹਾਂ ਕਿਵੇਂ ਹੋਈ? ਤਾਂ ਮਨੋਜ ਉਹਨਾਂ ਨੂੰ ਸਾਰੀ ਕਹਾਣੀ ਦੱਸਦਾ ਹੈ। ਸਾਰੀ ਕਹਾਣੀ ਸੁਣ ਕੇ ਮਨੋਜ ਦੇ ਮਾਂ-ਬਾਪ ਵੀ ਹੈਰਾਨ ਰਹਿ ਜਾਂਦੇ ਨੇ। ਰੇਣੂਕਾ ਰੋ ਰੋ ਕੇ ਮਨੋਜ ਦੇ ਮਾਪਿਓ ਕੋਲੋਂ ਮਾਫੀ ਮੰਗਦੀ ਹੈ ਤੇ ਕਹਿੰਦੀ ਹੈ, ਮੈਨੂੰ ਮਾਫ ਕਰ ਦਿਓ, ਮੇਰੇ ਕੋਲੋਂ ਜ਼ਿੰਦਗੀ ਦੀ ਬਹੁਤ ਵੱਡੀ ਗਲਤੀ ਹੋ ਗਈ। ਤਾਂ ਫਿਰ ਮਨੋਜ ਦੇ ਮਾਪਿਓ ਰੇਣੂਕਾ ਨੂੰ ਮਾਫ ਕਰ ਦਿੰਦੇ ਨੇ ਤੇ ਨਾਲੇ ਉਹ ਕਹਿੰਦੇ ਨੇ ਕਿ ਤੂੰ ਮਨੋਜ ਨਾਲ ਜ਼ਿੰਦਗੀ ਕੱਟਣੀ ਹੈ, ਜੇ ਤੈਨੂੰ ਮਨੋਜ ਲੈ ਕੇ ਆਇਆ ਹੈ ਤਾਂ ਕੋਈ ਗੱਲ ਨਹੀਂ, ਅਸੀਂ ਰਾਹ ਵਿੱਚ ਰੋੜਾ ਨਹੀਂ ਬਣਾਂਗੇ, ਤੁਸੀਂ ਦੋਵੇਂ ਖੁਸ਼ ਹੋ ਤਾਂ ਸਾਨੂੰ ਕੋਈ ਦਿੱਕਤ ਨਹੀਂ। ਇਸੇ ਤਰ੍ਹਾਂ ਰੇਣੂਕਾ ਫਿਰ ਮਨੋਜ ਨਾਲ ਰਹਿਣ ਲੱਗ ਜਾਂਦੀ ਹੈ। ਇੱਧਰ ਰੇਣੂਕਾ ਦੇ ਮਾਪਿਓ ਨੂੰ ਜਿਵੇਂ ਹੀ ਪਤਾ ਲੱਗਦਾ ਹੈ ਕਿ ਰੇਣੂਕਾ ਵਾਪਸ ਆ ਗਈ ਹੈ ਤਾਂ ਫਿਰ ਉਹ ਮਨੋਜ ਨੂੰ ਫੋਨ ਕਰਕੇ ਕਹਿੰਦੇ ਨੇ ਕਿ ਤੁਸੀਂ ਉਸ ਨੂੰ ਆਪਦੇ ਘਰੇ ਨਾ ਰੱਖੋ, ਉਸ ਨੂੰ ਘਰ ਤੋਂ ਕੱਢ ਦਿਓ। ਤਾਂ ਫਿਰ ਮਨੋਜ ਕਹਿੰਦਾ ਹੈ ਕਿ ਇਨਸਾਨ ਕੋਲੋਂ ਗਲਤੀਆਂ ਹੋ ਜਾਂਦੀਆਂ ਨੇ, ਜੇ ਉਹ ਗਲਤੀਆਂ ਨੂੰ ਮੰਨ ਲਵੇ ਤਾਂ ਉਹ ਗਲਤੀਆਂ ਨੂੰ ਸੁਧਾਰ ਲਵੇ ਤਾਂ ਉਸ ਨਾਲ ਐਦਾਂ ਦਾ ਸਲੂਕ ਨਹੀਂ ਕਰਨਾ ਚਾਹੀਦਾ। ਪਰ ਰੇਣੂਕਾ ਦੇ ਮਾਪਿਓ ਇਹ ਗੱਲ ਨਹੀਂ ਮੰਨਦੇ ਸੀ, ਕਿਉਂਕਿ ਰੇਣੂਕਾ ਨੇ ਉਹਨਾਂ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਕਰਵਾਈ ਸੀ। ਇਸ ਕਰਕੇ ਉਹ ਰੇਣੂਕਾ ਨੂੰ ਮਾਫ ਨਹੀਂ ਕਰਦੇ ਤੇ ਨਾ ਹੀ ਉਸ ਨੂੰ ਆਪਦੇ ਘਰੇ ਬੁਲਾਉਂਦੇ ਨੇ ਤੇ ਨਾ ਹੀ ਉਸ ਨਾਲ ਕੋਈ ਗੱਲ ਕਰਦੇ ਨੇ। ਇਸੇ ਤਰ੍ਹਾਂ ਰੇਣੂਕਾ ਆਪਦੇ ਮਾਪਿਓ ਕੋਲ ਤਾਂ ਦੂਰ ਹੋ ਗਈ, ਪਰ ਆਪਦੇ ਸੱਸ ਸਹੁਰੇ ਤੇ ਆਪਦੇ ਪਤੀ ਦੇ ਬਹੁਤ ਜ਼ਿਆਦਾ ਨੇੜੇ ਸੀ। ਰੇਣੂਕਾ ਹੁਣ ਵਾਕਿਆ ਸੁਧਰ ਗਈ ਸੀ। ਉਹ ਇੱਕ ਸੰਸਕਾਰੀ ਕੁੜੀ ਬਣ ਚੁੱਕੀ ਸੀ। ਉਸਨੇ ਜ਼ਿੰਦਗੀ ਵਿੱਚ ਧੱਕੇ ਖਾ ਖਾ ਕੇ ਸਭ ਕੁਝ ਸਿੱਖ ਲਿਆ ਸੀ। ਉਸਨੂੰ ਮਨੋਜ ਦੀ ਕੀਮਤ ਪਤਾ ਲੱਗ ਗਈ ਸੀ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜ਼ਿੰਦਗੀ ਵਿੱਚ ਕਈ ਵਾਰ ਵੱਡੀਆਂ ਗਲਤੀਆਂ ਹੋ ਜਾਂਦੀਆਂ ਨੇ, ਪਰ ਉਹਨਾਂ ਗਲਤੀਆਂ ਨੂੰ ਸੁਧਾਰ ਲੈਣਾ, ਉਹਨਾਂ ਦੀ ਮਾਫੀ ਮੰਗ ਲੈਣੀ ਹੀ ਇੱਕ ਮਾਤਰ ਰਸਤਾ ਹੁੰਦੀ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।